ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਚੌਦਾਂ ਸੌ ਇੱਕ ਬਾਰੇ, ਕਿਉਂਕਿ ਕਾਫੀ ਜ਼ਿਮੀਂਦਾਰਾਂ ਦੇ ਸਵਾਲ, ਕਮੈਂਟ ਤੇ WhatsApp ਕਾਲ ਵੀ ਜ਼ਿਆਦਾਤਰ ਚੌਦਾਂ ਸੌ ਇੱਕ ਲਈ ਆ ਰਹੇ, ਕਿਉਂਕਿ ਆਪਾਂ ਇਸ ਵਾਰ ਕੋਈ ਜ਼ਿਆਦਾ ਬਹੁਤੀਆਂ ਚੰਗੀਆਂ ਵੀਡੀਓ ਪਾ ਨਹੀਂ ਸਕੇ, ਕੰਮ ਦੇ ਵਿੱਚ ਉਲਝੇ ਹੋਏ ਸੀ, ਜਿਹਦੇ ਕਰਕੇ ਸਮਾਂ ਨਹੀਂ ਲੱਗਦਾ ਸੀ। ਤਾਂ ਅੱਜ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਚੌਦਾਂ ਸੌ ਇੱਕ ਵੈਰਾਈਟੀ ਆਪਣੀ ਲੱਗੀ ਹੈ, ਉਹਨੇ ਨਿਸਾਰਾ ਸਟਾਰਟ ਕਰ ਚੁੱਕੀ ਹੈ। ਇਹਦੇ ਵਿੱਚ ਸਭ ਤੋਂ ਭਿਆਨਕ ਰੋਗ ਜਿਹੜਾ ਆਉਂਦਾ ਹੈ ਨੈਕ ਬਲਾਸਟ, ਉਹਦੇ ਬਾਰੇ ਗੱਲ ਕਰਨੀ, ਉਹਨੂੰ ਕੰਟਰੋਲ ਕਿੱਦਾਂ ਕਰਨਾ, ਉਹ ਆਉਂਦਾ ਕਿੱਥੇ ਹੈ, ਕਿਵੇਂ ਆਉਂਦਾ, ਕਿਉਂਕਿ ਜਿਹੜੇ ਪੁਰਾਣੇ ਜ਼ਿਮੀਂਦਾਰ ਖੇਤੀ ਕਰ ਰਹੇ ਆ ਚੌਦਾਂ ਸੌ ਇੱਕ ਦੀ, ਉਹਨਾਂ ਨੂੰ ਤਾਂ ਲਗਭਗ ਇਸ ਚੀਜ਼ ਬਾਰੇ ਹੁਣ ਤੱਕ ਸਾਰਾ ਗਿਆਨ ਹੀ ਹੈ। ਪਰ ਕਈ ਜ਼ਿਮੀਂਦਾਰਾਂ ਨੇ ਇਸ ਵਾਰ ਪੀਲੀ ਪੂਸਾ ਜਾਂ ਪੂਸਾ ਵੈਰਾਈਟੀ ਬੈਨ ਹੋਣ ਦੇ ਕਰਕੇ ਪੰਜਾਬ ਦੇ ਵਿੱਚ ਪਹਿਲੀ ਵਾਰ ਲਾਈ ਗਈ ਵੈਰਾਈਟੀ ਹੈ, ਤੇ ਉਹਨਾਂ ਦੇ ਇੱਕ ਮਨ ਦੇ ਵਿੱਚ ਡਰ ਹੈ ਕਿ ਕਿਤੇ ਅਸੀਂ ਕੋਈ ਗਲਤੀ ਕਰਕੇ ਝਾੜ ਨਾ ਘਟ ਜੇ ਜਾਂ ਉਹ ਨਾ ਹੋ ਜੇ। ਕਈ ਜ਼ਿਮੀਂਦਾਰਾਂ ਦੇ ਹੁਣ ਤੱਕ ਜਿਹੜੀਆਂ ਫੋਟੋ ਕਮੈਂਟਸ ਦੇਖਿਆ ਕਿ ਉਹਨਾਂ ਨੇ ਓਵਰਡੋਜ਼ ਦਵਾਈਆਂ ਤੇ ਗਲਤ ਸਮੇਂ ਤੇ ਗਲਤ ਸਪਰੇਅ ਕਰਕੇ ਝੋਨੇ ਦਾ ਨਾਸ ਕਰ ਲਿਆ। ਤਾਂ ਇਸ ਕਰਕੇ ਤੁਹਾਨੂੰ ਅੱਜ ਡਿਟੇਲ ਦੇ ਵਿੱਚ ਇਨਫੋਰਮੇਸ਼ਨ ਦੇਵਾਂਗੇ ਚੌਦਾਂ ਸੌ ਇੱਕ ਬਾਰੇ, ਕਿ ਇਹਦੀ ਨੈਕ ਬਲਾਸਟ ਜਾਂ ਕੀ ਕੀ ਬਿਮਾਰੀਆਂ ਆਉਂਦੀਆਂ ਇਹਦੇ ਵਿੱਚ, ਕਿੱਦਾਂ ਕੰਟਰੋਲ ਕਰਨੀਆਂ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੇ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਹੜੇ ਤੁਸੀਂ ਇਹ ਵੀਡੀਓ ਦੇ ਵਿੱਚ ਵੈਰਾਈਟੀ ਵੇਖ ਰਹੇ ਹੋ, ਇਹ ਚੌਦਾਂ ਸੌ ਇੱਕ ਵੈਰਾਈਟੀ ਆ, ਜੋ ਕਿ ਲਗਭਗ ਅੱਜ ਆਪਦੇ ਨਿਸਾਰੇ ਦੇ ਟਾਈਮ ਦੇ ਉੱਪਰ ਆ ਜਾਵਾਂ। ਨਿਸਾਰਾ ਇਹਨੇ ਲਗਭਗ ਸਾਰੇ ਵਾਂਗੂ ਕਰ ਲਿਆ, ਕੋਈ ਇੱਕ ਦੋ ਪਰਸੈਂਟ ਰਹਿ ਗਈ। ਇਹ ਆਪਾਂ ਸੋਲਾਂ ਜੂਨ ਨੂੰ ਟਰਾਂਸਪਲਾਂਟ ਕਰਤਾ ਸੀ। ਛੇ ਕਿੱਲੇ ਆਪਣੇ ਕੋਲੇ ਇਹ ਵੈਰਾਈਟੀ ਦੇ ਲੱਗੇ ਹੋਏ ਆ। ਤੇ ਗੱਲ ਕਰੀਏ ਇਹਦੇ ਨਿਸਾਰੇ ਦੀ, ਨਿਸਾਰਾ ਬਹੁਤ ਸੋਹਣਾ ਹੋ ਗਿਆ। ਤੇ ਨਿਸਾਰਾ ਇੱਕ ਕਈ ਜ਼ਿਮੀਂਦਾਰਾਂ ਦੇ ਸਵਾਲ ਨੇ ਵੀ ਨਿਸਾਰਾ ਦੌਗਿਆਂ ਦੇ ਵਿੱਚ ਹੋ ਰਿਹਾ ਖੇਤ ਦੇ ਵਿੱਚ, ਤਾਂ ਉਹਦਾ ਕਾਰਨ ਇਹ ਹੈ ਕਿ ਜੀ ਜਿੱਥੇ ਵੀ ਆਪਣੇ ਕੋਈ ਯੂਰੀਆ ਦੀ ਮਾਤਰਾ ਜ਼ਿਆਦਾ ਹੈ ਜਾਂ ਘੱਟ ਹੈ, ਜਿੱਥੇ ਯੂਰੀਆ ਘੱਟ ਪਾਈ ਹੈ ਖੇਤ ਦੇ ਵਿੱਚ ਉੱਥੇ ਨਿਸਾਰਾ ਪਹਿਲਾਂ ਹੋਊਗਾ, ਜਿੱਥੇ ਯੂਰੀਆ ਵੱਧ ਪਾਈ ਹੈ ਉੱਥੇ ਨਿਸਾਰਾ ਲੇਟ ਹੋਊਗਾ। ਇਹ ਇਹਦੀ ਖਾਸ ਵੈਰਾਈਟੀ ਦੀ ਇੱਕ ਪਹਿਚਾਣ ਹੈ। ਜੇ ਯੂਰੀਆ ਘੱਟ ਹੈ ਤਾਂ ਇਹ ਕੋਈ ਵੀ ਬਾਸਮਤੀ ਵੈਰਾਈਟੀ ਨਿਸਾਰਾ ਛੇਤੀ ਲੈ ਲੈ ਲੈਂਦੀ ਹੈ। ਹੁਣ ਉਹ ਇੱਕ ਦੌਗੀ ਦੇਖ ਰਹੇ ਹੋਵੋਗੇ, ਉੱਥੇ ਅਜੇ ਨਿਸਾਰਾ ਹੋਇਆ ਨਹੀਂ ਤੇ ਇੱਥੇ ਪ੍ਰੋਪਰ ਹੋ ਰਿਹਾ। ਇਹਦਾ ਕਾਰਨ ਕੀ ਹੈ? ਜਦੋਂ ਆਪਾਂ ਯੂਰੀਆ ਖਿਲਾਰਦੇ ਹਾਂ, ਕਿਤੇ ਜ਼ਿਆਦਾ ਛਿੱਟਾ ਵੱਜ ਜਾਂਦਾ, ਉੱਥੇ ਨਿਸਾਰਾ ਲੇਟ ਹੈ। ਤਾਂ ਹੁਣ ਜਿਹੜਾ ਇਹਦੇ ਵਿੱਚ ਸਮਾਂ ਚੱਲ ਰਿਹਾ, ਦੇਖੋ ਤੁਸੀਂ, ਇਹ ਬੂਰ ਪੈ ਰਿਹਾ ਇਹਦੇ ਵਿੱਚ। ਦੋ ਕੰਡੀਸ਼ਨਾਂ ਦੇ ਵਿੱਚ ਇਸ ਟਾਈਮ ਇਹ ਹਜੇ ਇਹਦੇ ਵਿੱਚ ਮਿਲਕਿੰਗ ਸਟੇਜ ਕਿਤੇ ਸਟਾਰਟ ਨਹੀਂ ਹੋਈ, ਕੋਈ ਅੱਗੇ ਇੰਚ ਡੇਢ ਇੰਚ ਤੇ ਸਟਾਰਟ ਹੋਈ ਹੋਣੀ, ਜ਼ਿਆਦਾ ਨਹੀਂ ਹੋਈ। ਤਾਂ ਵਿੱਚ ਇਹਦੇ ਵਿੱਚ ਦਾਣੇ ਬਦਰੰਗ ਵੀ ਨਜ਼ਰ ਆ ਰਿਹਾ, ਦੇਖੋ।
ਤਾਂ ਹੁਣ ਇਹਦੇ ਵਿੱਚ ਨਿਸਾਰੇ ਦੇ ਟਾਈਮ ਵੈਸੇ ਤਾਂ ਕੋਈ ਸਪਰੇਅ ਕਰਨੀ ਹੀ ਨਹੀਂ ਚਾਹੀਦੀ ਜਦੋਂ ਕੋਈ ਵੀ ਵੈਰਾਈਟੀ ਨਿਸਾਰਾ ਲੈ ਰਹੀ ਹੈ, ਚਾਹੇ ਉਹ ਕੋਈ ਵੀ ਹੈ, ਪਰ ਚੌਦਾਂ ਸੌ ਇੱਕ ਦੇ ਵਿੱਚ ਆਪਾਂ ਨੂੰ ਡਰ ਪਾਇਆ ਜਾਂਦਾ ਹੈ ਕਿ ਇਹਦੇ ਵਿੱਚ ਬਿਮਾਰੀ ਆ ਗਈ ਤਾਂ ਨੁਕਸਾਨ ਬਹੁਤ ਕਰਦੀ ਹੈ। ਇਹ ਵੀ ਗੱਲ ਸਹੀ ਹੈ। ਤਾਂ ਹੁਣ ਇਹਦੇ ਵਿੱਚ ਜੇ ਤੁਸੀਂ ਹਾਲੇ ਤੱਕ, ਜ਼ਿਮੀਂਦਾਰ ਭਰਾਵਾਂ ਨੂੰ ਮੈਂ ਇੱਕ ਗੱਲ ਦੱਸਾਂ ਕਿ ਮੈਂ ਚੌਦਾਂ ਸੌ ਇੱਕ ਦੇ ਉੱਪਰ ਸਿਰਫ ਦੋ ਸਪਰੇਆਂ ਕੀਤੀਆਂ। ਪਹਿਲੀ ਕੀਤੀ ਸੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਐਮਿਸਟਰ ਪਲੱਸ ਆਈਸੋਪ੍ਰੋਥੋਲਿਨ ਤੇ ਨਾਲ ਇੱਕ ਸੁੰਡੀ ਵਾਲੀ ਪ੍ਰੋਕਲਮ, ਦੋ ਫੰਗੀਸਾਈਡ ਮਿਕਸ ਕੀਤੇ ਸੀ ਤੇ ਇੱਕ ਕੀਤਾ ਸੀ ਆਪਾਂ ਸੁੰਡੀ ਲਈ। ਤੇ ਹਜੇ ਤੱਕ ਮੈਂ ਇਸ ਦੇ ਉੱਪਰ ਕੋਈ ਵੀ ਸਪਰੇਅ, ਨੈਕਸਟ ਸਪਰੇਅ ਇੱਕ ਕੱਲ੍ਹ ਕੀਤੀ ਆ, ਉਹ ਵੀ ਸ਼ਾਮ ਦੇ ਟਾਈਮ। ਜੇ ਤੁਸੀਂ ਬੂਰ ਪੈਣ ਸਮੇਂ ਤੁਹਾਨੂੰ ਲੱਗਦਾ ਵੀ ਤੁਹਾਡਾ ਝੋਨਾ ਨਿਸਾਰਾ ਕਰ ਗਿਆ, ਤਾਂ ਉਸ ਝੋਨੇ ਦੇ ਉੱਪਰ ਜੇ ਤੁਸੀਂ ਐਮਰਜੈਂਸੀ ਦੇ ਵਿੱਚ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਸ਼ਾਮ ਦੇ ਟਾਈਮ ਤਿੰਨ ਜਾਂ ਦੋ ਤਿੰਨ ਵਜੇ ਤੋਂ ਬਾਅਦ ਕਰ ਸਕਦੇ ਹੋ, ਕਿਉਂਕਿ ਉਦੋਂ ਤੱਕ ਜਿਹੜਾ ਬੂਰ ਨੇ ਆਪਣਾ ਕੰਮ ਕੰਪਲੀਟ ਕਰ ਲਿਆ ਹੁੰਦਾ। ਹੁਣ ਗੱਲ ਕਰੀਏ, ਇਹਦੇ ਵਿੱਚ ਸਾਰਿਆਂ ਨਾਲੋਂ ਭਿਆਨਕ ਰੋਗ ਆਉਂਦਾ ਨੈਕ ਬਲਾਸਟ ਦਾ। ਤਾਂ ਹਜੇ ਤੱਕ ਤਾਂ ਕਿਸਾਨ ਵੀਰੋ ਕਿਤੇ ਵੀ ਕੋਈ ਨਿਸ਼ਾਨ ਹੈ ਨਹੀਂ, ਪਰ ਜੇ ਮੌਸਮ ਜ਼ਿਆਦਾ ਬਾਰਿਸ਼ ਵਾਲਾ ਹੁੰਦਾ, ਜ਼ਿਆਦਾ ਦੋ ਤਿੰਨ ਦਿਨ ਲਗਾਤਾਰ ਬਾਰਿਸ਼ਾਂ ਹੋਣ ਤੋਂ ਬਾਅਦ ਇਹਦੇ ਕਿਤੇ ਨਾ ਕਿਤੇ ਆਪਾਂ ਨੂੰ ਦਿਖਾਈ ਦੇਣ ਲੱਗਦਾ। ਤਾਂ ਇਹਦੇ ਨਾਲ ਆਪਣੇ ਝਾੜ ਤੇ ਫਰਕ ਕਿੱਦਾਂ ਪੈਂਦਾ? ਜਿਵੇਂ ਹੁਣ ਇਹ ਸਟੇਜ ਚੱਲ ਰਹੀ ਹੈ, ਇਹਦੇ ਵਿੱਚ ਹਜੇ ਦੋਦਾ ਭਰਨ ਵਾਲੀ ਸਟੇਜ ਆਉਣੀ ਆ, ਯਾਨੀ ਕਿ ਹਜੇ ਇਹਦੇ ਵਿੱਚ ਬੂਰ ਪੈਣਾ, ਫਿਰ ਦੋਦਾ ਬਣਨਾ, ਫਿਰ ਜਾ ਕੇ ਇਸ ਦੇ ਉੱਪਰ ਆਪਣੇ ਸਮਾਂ ਆਉਣਾ ਦਾਣਾ ਪੱਕਣ ਵਾਲਾ। ਜੇ ਹੁਣ ਇਹ ਸਟੇਜ ਜਿਹੜੀ ਇਹਦੇ ਵਿੱਚ ਸਟੇਜ ਚੱਲ ਰਹੀ ਹੈ, ਜੇ ਸਟੇਜ ਤੇ ਕਿਤੇ ਨਾ ਕਿਤੇ ਜਾ ਕੇ ਨੈਕ ਬਲਾਸਟ ਦਾ ਹਮਲਾ ਹੁੰਦਾ, ਤਾਂ ਆਪਣੇ ਜਿਹੜੇ ਝਾੜ ਘਟਣ ਦੇ ਚਾਂਸਸ ਜ਼ਿਆਦਾ ਵੱਧ ਜਾਂਦੇ ਆ। ਤਾਂ ਹੁਣ ਜੇ ਇਸ ਤੋਂ ਅਗਲੀ ਸਟੇਜ ਦੇ ਵਿੱਚ ਜਦੋਂ ਦੋਦਾ ਬਣ ਜੇ, ਉਸ ਤੇ ਜਾ ਕੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਘੱਟ ਨੁਕਸਾਨ ਹੁੰਦਾ, ਕਿ ਜ਼ਿਆਦਾ ਨੁਕਸਾਨ ਇਸ ਸਟੇਜ ਤੇ ਹੁੰਦਾ। ਪਰ ਪਿਛਲੇ ਸਾਲ ਦੇਖੀਏ ਆਪਾਂ, ਜਿਹੜੇ ਅਗੇਤੇ ਝੋਨੇ ਨੂੰ ਬਹੁਤ ਘੱਟ ਆਈ ਸੀ ਨਾ ਮਾਤਰ, ਜਿਹਦੇ ਕਰਕੇ ਝਾੜ ਚੰਗੇ ਆ ਗਏ ਸੀ। ਤਾਂ ਹੁਣ ਇਹਦੇ ਕੰਟਰੋਲ ਦੀ ਗੱਲ ਕਰੀਏ, ਇੱਕ ਜਿਹੜੀ ਟਰਾਈਸਾਈਕਲਾਜ਼ੋਲ ਦੀਆਂ ਪੁੜੀਆਂ ਆਉਂਦੀਆਂ, ਪਹਿਲੀ ਗੱਲ ਤਾਂ ਉਹ ਬੈਨ ਹੀ ਹੈ ਕਿ ਬਾਸਮਤੀ ਤੇ ਕਰੋ ਨਾ ਚੌਦਾਂ ਸੌ ਇੱਕ ਤੇ। ਉਹਦੇ ਨਾਲ ਆਪਾਂ ਨੂੰ ਵਧੀਆ ਰਿਜ਼ਲਟ, ਦਵਾਈਆਂ ਹੋਰ ਬਹੁਤ ਆਉਂਦੀਆਂ ਵੀ ਉਸ ਦੀਆਂ, ਉਹ ਟਰਾਈ ਨਾ ਕਰੋ। ਜਦੋਂ ਹੁਣ ਮੈਂ ਵੇਖਿਆ ਕਈ ਵੀਡੀਓ ਦੇ ਵਿੱਚ ਜਿਨ੍ਹਾਂ ਨੇ ਐਡਵਾਂਸ ਦੇ ਵਿੱਚ ਉਹ ਪੁੜੀਆਂ ਕਰਤੀਆਂ, ਝੋਨਿਆਂ ਦੇ ਉੱਪਰੋਂ ਨੋਕਾਂ ਵੀ ਮੱਚ ਗਈਆਂ ਤੇ ਵਿੱਚ ਕਈਆਂ ਦੇ ਤਾਂ ਜਮਾਂ ਜਮੇ ਨਾਸ ਹੀ ਹੋ ਗਿਆ ਤੇ ਦਾਣੇ ਵੀ ਬਦਰੰਗ ਹੁੰਦੇ ਆ, ਕਿਉਂਕਿ ਉਹ ਬਹੁਤ ਖੁਸ਼ਕ ਪੁੜੀਆਂ ਨੇ। ਤਾਂ ਇਸ ਕਰਕੇ ਤੁਸੀਂ ਪ੍ਰੋਪਰ ਕੰਟਰੋਲ ਚਾਹੁੰਦੇ ਹੋ, ਹਜੇ ਤੱਕ ਜਿੱਦਾਂ ਆਈ ਨਹੀਂ, ਇੱਕ ਸਿਸਟੈਮਿਕ ਦਵਾਈ ਆਉਂਦੀ ਹੈ ਆਈਸੋਪ੍ਰੋਥੋਲਿਨ ਚਾਲੀ ਪਰਸੈਂਟ ਈਸੀ, ਕਾਫੀ ਕੰਪਨੀਆਂ ਦੀ ਆਉਂਦੀ ਹੈ, ਨਾਮੀ ਕੰਪਨੀਆਂ ਦੀ ਵੀ ਆਉਂਦੀ ਹੈ ਤੇ ਨਾਰਮਲ ਕੰਪਨੀਆਂ ਦੀ ਵੀ ਆਉਂਦੀ ਹੈ।
ਤਾਂ ਉਹ ਤੁਸੀਂ ਐਡਵਾਂਸ ਦੇ ਵਿੱਚ ਹੁਣ ਵਰਤ ਸਕਦੇ ਹੋ, ਕਿਉਂਕਿ ਉਹ ਸਿਸਟੈਮਿਕ ਹੈ। ਸਿਸਟੈਮਿਕ ਦਾ ਮਤਲਬ ਹੈ ਕਿ ਉਹ ਆਉਣ ਵਾਲੀ ਬਿਮਾਰੀ ਨੂੰ ਰੋਕੂਗੀ, ਕਿਉਂਕਿ ਹਜੇ ਤੱਕ ਖੇਤ ਦੇ ਵਿੱਚ ਬਿਮਾਰੀ ਹੈ ਨਹੀਂ, ਤਾਂ ਆਪਾਂ ਸਿਸਟੈਮਿਕ ਦਵਾਈ ਕੋਈ ਵੀ ਉਹਦਾ ਸਹਾਰਾ ਲੈ ਸਕਦੇ ਹਾਂ। ਤੇ ਕੰਟੈਕਟ ਦਵਾਈ ਤੁਸੀਂ ਉਦੋਂ ਵਰਤਣੀ ਇਹਦੇ ਵਿੱਚ ਜਦੋਂ ਆਪਣਾ ਬਿਮਾਰੀ ਆਉਣ ਦੇ ਚਾਂਸਸ ਹੋਏ। ਤਾਂ ਹੁਣ ਇਸ ਕਰਕੇ ਇਸ ਦੇ ਉੱਪਰ ਆਪਾਂ ਨੈਕਸਟ ਸਪਰੇਅ ਜਿਹੜੀ ਕੱਲ੍ਹ ਕੀਤੀ ਹੈ, ਉਹ ਆਪਾਂ ਨਟੀਵੋ ਪਲੱਸ ਆਈਸੋਪ੍ਰੋਥੋਲਿਨ ਕੀਤਾ ਤੇ ਸੁੰਡੀ ਵਾਲੀ ਹੁਣ ਕੋਈ ਨਹੀਂ ਪਾਈ, ਕਿਉਂਕਿ ਸੁੰਡੀ ਕੋਈ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਕਰਦੀ ਖੇਤ ਦਾ। ਤਾਂ ਇਸ ਕਰਕੇ ਤੁਸੀਂ ਐਡਵਾਂਸ ਦੇ ਵਿੱਚ ਜੇ ਕੰਟਰੋਲ, ਪਰ ਇਸ ਦੇ ਵਿੱਚ ਡਰ ਹੁੰਦਾ ਹੈ, ਡਰ ਵੀ ਸੱਚਾ ਹੈ ਉਹ ਨੈਕ ਬਲਾਸਟ ਵਾਲਾ। ਕਈ ਵਾਰ ਬਹੁਤ ਬਹੁਤ ਜਗ੍ਹਾ ਤੇ ਸਾਰਾ ਸਾਰਾ ਝੋਨਾ ਖਤਮ ਹੋਇਆ ਇਸ ਬਿਮਾਰੀ ਨਾਲ। ਪਰ ਧਿਆਨ ਦੇ ਵਿੱਚ ਰੱਖਣ ਵਾਲੀ ਇਹੀ ਗੱਲ ਹੈ ਕਿ ਤੁਸੀਂ ਡੋਜ਼ ਓਵਰ ਨਾ ਪਾਓ। ਜੇ ਤੁਸੀਂ ਕੋਈ ਵੀ ਸਟ੍ਰੋਵਿਨ ਜਾਂ ਜੋਲ ਗਰੁੱਪ ਵਰਤ ਰਹੇ ਹੋ ਤਾਂ ਜ਼ਿਆਦਾ ਖਰਚੇ ਦੀ ਵੀ ਜ਼ਰੂਰਤ ਨਹੀਂ, ਕਿਉਂਕਿ ਇਹ ਜਿਹੜੇ ਗਰੁੱਪ ਨੇ ਇਹ ਵੀ ਵਧੀਆ ਨੇ। ਸਿਰਫ ਆਪਾਂ ਆਪਣਾ ਮਨ ਖੜਾਉਣ ਲਈ ਇਹ ਸਪਰੇਆਂ ਦਾ ਸਹਾਰਾ ਲੈਂਦੇ ਹਾਂ, ਕਿਉਂਕਿ ਜੇ ਮੌਸਮ ਦੇ ਵਿੱਚ ਬਿਮਾਰੀ ਆ ਗਈ, ਚਾਹੇ ਤੁਸੀਂ ਸਪਰੇਅ ਅੱਜ ਕਰੀ ਹੈ ਚਾਹੇ ਪੰਦਰਾਂ ਦਿਨਾਂ ਬਾਅਦ ਪਹਿਲਾਂ ਕਰੀ ਹੈ ਪੰਦਰਾਂ ਦਿਨਾਂ, ਤਾਂ ਉਹਨੇ ਕਿਤੇ ਨਾ ਕਿਤੇ ਆਪਦਾ ਨਾ ਕਿਤੇ ਨਾ ਕਿਤੇ ਨੁਕਸਾਨ ਆਪਣਾ ਕਰਨਾ ਹੀ ਹੈ, ਕਿਉਂਕਿ ਇਹ ਬਿਮਾਰੀ ਬਣੀ ਇਸ ਲਈ ਹੈ ਚੌਦਾਂ ਸੌ ਇੱਕ ਲਈ। ਤੇ ਨਾ ਹੀ ਕੋਈ ਇਹੋ ਜਿਹਾ ਬੀਜ ਆਇਆ ਹਜੇ ਤੱਕ ਜਿਹਦੇ ਵਿੱਚ ਪ੍ਰੋਪਰ ਨੈਕ ਬਲਾਸਟ ਦਾ ਕੰਟਰੋਲ ਹੋਵੇ ਤੇ ਜਾਂ ਝੰਡਾ ਰੋਗ ਦਾ। ਹੁਣ ਇਹ ਮੇਰੇ ਕੋਲ ਪਿਛਲੇ ਸਾਲ ਸ਼ਕਤੀ ਵਰਧਕ ਦਾ ਬੀਜ ਇਹੀ ਸੀਗਾ, ਇਹਦੇ ਵਿੱਚ ਬਹੁਤ ਘੱਟ ਸੀਗਾ ਝੰਡਾ ਰੋਗ, ਪਰ ਇਸ ਸਾਲ ਜ਼ਿਆਦਾ ਹੈ, ਇਸ ਸਾਲ ਜ਼ਿਆਦਾ ਹੈ। ਤਾਂ ਇਸ ਕਰਕੇ ਕਿਸੇ ਵੀ ਬੀਜ ਦੇ ਪਿੱਛੇ ਨਾ ਲੱਗੋ, ਕੰਪਨੀ ਦੇ ਪਿੱਛੇ ਜ਼ਿਆਦੇ, ਕਿਉਂਕਿ ਇਹਦੇ ਵਿੱਚ ਨਾ ਹੀ ਤਾਂ ਸੌ ਪਰਸੈਂਟ ਹਜੇ ਤੱਕ ਝੰਡੇ ਰੋਗ ਦਾ ਹੱਲ ਆਇਆ ਤੇ ਨਾ ਹੀ ਨੈਕ ਬਲਾਸਟ ਦਾ। ਇਸ ਕਰਕੇ ਇਹਦੇ ਵਿੱਚ ਆਪਾਂ ਸਟਾਰਟਿੰਗ ਦੇ ਵਿੱਚ ਕੁਛ ਚੀਜ਼ਾਂ ਧਿਆਨ ਦੇ ਵਿੱਚ ਰੱਖ ਕੇ ਚੱਲਾਂਗੇ ਤਾਂ ਕਿਤੇ ਨਾ ਕਿਤੇ ਆਪਾਂ ਬਿਮਾਰੀਆਂ ਤੋਂ ਕੰਟਰੋਲ ਪਾ ਸਕਦੇ ਹਾਂ। ਜਿਵੇਂ ਬਾਸਮਤੀ ਝੋਨੇ ਦੇ ਵਿੱਚ ਚੌਦਾਂ ਸੌ ਇੱਕ ਦੇ ਵਿੱਚ ਯੂਰੀਆ ਘੱਟ ਪਾਓ। ਜਿੰਨੀ ਯੂਰੀਆ ਘੱਟ ਪਾਉਂਗੇ ਇਹਨੇ ਹਾਈਟ ਘੱਟ ਕਰਨੀ ਹੈ, ਕਿਉਂਕਿ ਹਾਈਟ ਜ਼ਿਆਦਾ ਹੋਈ, ਯੂਰੀਆ ਓਵਰਡੋਜ਼ ਹੋਈ, ਪਹਿਲਾਂ ਝੰਡਾ ਰੋਗ ਨੂੰ ਪਹਿਲ ਮਿਲੂਗੀ, ਫਿਰ ਇਹ ਹਾਈਟ ਜ਼ਿਆਦਾ ਕਰ ਜੂਗਾ, ਫਿਰ ਲਾਸਟ ਦੇ ਵਿੱਚ ਤੇਲਾ ਹੋਪਰ ਤੇ ਨਾਲ ਨੈਕ ਬਲਾਸਟ, ਗਰਦਨ ਤਰੋੜ, ਤਾਂ ਇਹ ਸਭ ਬਿਮਾਰੀਆਂ ਆ ਜਾਂਦੀਆਂ। ਤਾਂ ਇਸ ਕਰਕੇ ਜ਼ਿਆਦਾ ਇਹਨੂੰ ਡਰ ਦੇ ਵਿੱਚ ਨਾ ਲਓ, ਕੋਈ ਚੱਕਰ ਨਹੀਂ। ਕੋਈ ਵੀ ਦਵਾਈ ਜਾਂ ਫੰਗੀਸਾਈਡ ਆ, ਉਹਦਾ ਪੰਦਰਾਂ ਦਿਨਾਂ ਦਾ ਰਿਜ਼ਲਟ ਹੁੰਦਾ। ਤੁਸੀਂ ਪੰਦਰਾਂ ਦਿਨ ਰਿਪੀਟ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਕਿਉਂਕਿ ਹੁਣ ਜੇ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਅੱਖਾਂ ਮੀਚ ਕੇ ਬਹਿ ਜਾਓ ਵੀ ਕੁਛ ਆਉਂਦਾ ਹੀ ਨਹੀਂ, ਦੇਖੋ ਇਹ ਮੌਸਮ ਤੇ ਡਿਪੈਂਡ ਹੈ। ਰੱਬ ਨਾ ਕਰੇ ਵਧੀਆ ਮੌਸਮ ਲੱਗ ਜੇ, ਚੰਗਾ ਮੌਸਮ ਲੱਗ ਜੇ, ਆਪਾਂ ਤਾਂ ਇਹੀ ਕਹਿੰਦੇ ਆ ਵੀ ਰੱਬ ਅੱਗੇ ਅਰਦਾਸ ਕਰਦੇ ਆ ਵੀ ਮੌਸਮ ਵਧੀਆ ਰਵੇ, ਹਰ ਇੱਕ ਦਾ ਝਾੜ ਵਧੀਆ ਹੋਵੇ। ਜਿਵੇਂ ਪਿਛਲੇ ਸਾਲ ਬਹੁਤ ਸੋਹਣੇ ਝਾੜ ਆਏ ਸੀ ਚੌਦਾਂ ਸੌ ਇੱਕ ਦੇ, ਮਤਲਬ ਆਪਣਾ ਸੱਠ ਤੋਂ ਪੈਂਹਠ ਮਣ ਦੇ ਵਿੱਚ ਵਿੱਚ ਦੜਾ ਪਿਆ ਸੀ ਖੇਤ ਦਾ, ਤੇ ਉਸ ਤੋਂ ਪਿਛਲੇ ਸਾਲ ਆਪਣਾ ਪਚਵੰਜਾ ਮੰਨ ਲਓ ਪਚਵੰਜਾ ਤੋਂ ਸੱਠ ਦੇ ਵਿੱਚ ਪੈਂਦਾ ਰਿਹਾ ਸੀ। ਤੇ ਹੁਣ ਗੱਲ ਕਰੀਏ ਜੇ ਆਪਾਂ ਦਾਣੇ ਦਾਗੀਆਂ ਦੀ, ਇਹਦੀ ਚਮਕ ਆਪਾਂ ਨਹੀਂ ਬਣਾ ਸਕਦੇ ਕਿਸੇ ਵੀ ਫੰਗੀਸਾਈਡ ਨਾਲ। ਚਾਹੇ ਤੁਸੀਂ ਕੋਈ ਦੋ ਹਜ਼ਾਰ ਰੁਪਏ ਕਿੱਲੇ ਵਾਲਾ ਸਪਰੇਅ ਕਰ ਲਿਓ, ਜਿਹੜੀ ਦਾਣੇ ਦੀ ਚਮਕ ਹੈ ਉਹ ਕੁਦਰਤੀ ਤੌਰ ਤੇ ਬਣਨੀ ਹੈ ਤੇ ਆਪਾਂ ਨਹੀਂ ਬਣਾ ਸਕਦੇ। ਤੇ ਨੈਕ ਬਲਾਸਟ ਰੋਗ ਦੀ ਜੇ ਆਪਾਂ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਉਹ ਜਿਵੇਂ ਤੁਸੀਂ ਵੇਖੋਗੇ, ਆਹ ਗਰਦਨ, ਆਹ ਨੈਕ ਹੈ ਜੀ, ਆਹ ਝੰਡਾ ਪੱਤਾ ਆ ਗਿਆ, ਆਹ ਵੱਲੀ ਆ ਗਈ। ਤਾਂ ਇੱਥੋਂ ਸਟਾਰਟ ਹੋਣਾ ਇਹ, ਪਹਿਲਾਂ ਪੱਤੇ ਤੇ ਨਿਸ਼ਾਨ ਪੈਣਾ, ਫਿਰ ਇੱਥੇ ਪੈਣਾ, ਤਾਂ ਇੱਥੋਂ ਉਸ ਤੋਂ ਬਾਅਦ ਇੱਥੋਂ ਇਹ ਵੱਲੀ ਐਦਾਂ ਹੀ ਸੁੱਕ ਜਾਣੀ ਆ। ਤਾਂ ਇਹੀ ਇਹਦਾ ਕੁਛ ਬਸ ਡੇਲੀ ਸਪਰੇਅ ਨਾਲੋਂ ਜ਼ਿਆਦਾ ਮੇਰੇ ਕਹਿਣ ਦੇ ਭਾਵ ਇਹਦੇ ਵਿੱਚ ਆਪਾਂ ਜੇ ਡੇਲੀ ਚੈੱਕ ਕਰਦੇ ਰਹੀਏ ਖੇਤ ਨੂੰ ਵਾਰ-ਵਾਰ, ਤਾਂ ਆਪਾਂ ਨੂੰ ਕਿਤੇ ਨਾ ਕਿਤੇ ਇਸ ਬਿਮਾਰੀ ਤੋਂ ਕੰਟਰੋਲ ਕਰ ਸਕਦੇ ਹਾਂ। ਪਰ ਜੇ ਤੁਸੀਂ ਐਡਵਾਂਸ ਦੇ ਵਿੱਚ ਕਰਨਾ ਚਾਹੁੰਦੇ ਹੋ ਤਾਂ ਇਹਦੇ ਉੱਪਰ ਕੰਟੈਕਟ ਫੰਗੀਸਾਈਡ ਨਾ ਕਰੋ ਹਜੇ ਤੱਕ, ਕਿਉਂਕਿ ਹਜੇ ਬਿਮਾਰੀ ਆਈ ਨਹੀਂ। ਜੇ ਬਿਮਾਰੀ ਆ ਗਈ ਤਾਂ ਜੇ ਉਦੋਂ ਤੁਸੀਂ ਕੰਟਰੋਲ ਕਰਨਾ ਤਾਂ ਉਦੋਂ ਤੁਹਾਨੂੰ ਕੰਟੈਕਟ ਫੰਗੀਸਾਈਡ ਵਰਤਣਾ ਪੈਣਾ। ਹੁਣ ਇਸ ਟਾਈਮ ਤੁਹਾਨੂੰ ਆਈਸੋਪ੍ਰੋਥੋਲਿਨ ਚਾਲੀ ਪਰਸੈਂਟ ਈਸੀ ਫਾਰਮ ਦੇ ਵਿੱਚ ਆਉਂਦਾ, ਤੁਸੀਂ ਉਹ ਸਪਰੇਅ ਕਰਕੇ ਇਹਦੇ ਵਿੱਚ ਨੈਕ ਬਲਾਸਟ ਨੂੰ ਕੰਟਰੋਲ ਕਰ ਸਕਦੇ ਹੋ। ਬਾਕੀ ਮੇਰੀ ਸਲਾਹ ਇਹੀ ਹੈ ਕਿ ਜੇ ਤੁਸੀਂ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਕੋਈ ਸਪਰੇਅ ਕੀਤੀ ਹੈ ਤਾਂ ਹੁਣ ਇਹਨੂੰ ਨਿਸਾਰਾ ਹੋਣ ਦਿਓ। ਆਪਾਂ ਆਪਾਂ ਉਸ ਟਾਈਮ ਹੁਣ ਡੇਲੀ ਵੀਡੀਓ ਪਾਉਂਦੇ ਰਵਾਂਗੇ ਜੇ ਕੋਈ ਆਪਾਂ ਨੂੰ ਲੱਗਿਆ ਤਾਂ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।